ਦੋਸਤੋ, ਮੈਂ ਹਰਜੀਤ ਸਿੰਘ ਬਲਾੜ੍ਹੀ, ਮੈਂ ਅਕਸਰ ਹੀ YouTube, Facebook ਤੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਂਦਾ ਰਹਿਣਾ। ਪਿਛਲੇ ਤਿੰਨ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਯੁੱਧ ਨਸ਼ਿਆਂ ਵਿਰੁੱਧ ਵਿਸ਼ੇ ਤੇ ਸਰਕਾਰ ਦੁਆਰਾ ਕੀਤੇ ਜਾ ਰਹੇ ਖਾਨਾ ਪੂਰਤੀ ਉਪਰਾਲਿਆਂ ਦਾ ਸੱਚ ਸਾਹਮਣੇ ਲਿਆਂਦਾ। ਅੱਜ ਵੀ ਮੈਂ ਤੁਹਾਨੂੰ ਇੱਕ ਬਹੁਤ ਨਵੇਂ ਤੇ ਅਹਿਮ ਵਿਸ਼ੇ ਸੰਬੰਧੀ ਸਰਕਾਰ ਦੇ ਉਪਰਾਲਿਆਂ ਦਾ ਸੱਚ ਸਾਹਮਣੇ ਲਿਆਉਣ ਜਾ ਰਿਹਾ। ਉਹ ਉਪਰਾਲਾ ਹੈ ਪੰਜਾਬ ਸਿੱਖਿਆ ਕ੍ਰਾਂਤੀ ਦਾ। ਪੰਜਾਬ ਸਿੱਖਿਆ ਕ੍ਰਾਂਤੀ ਦੇ ਉਪਰਾਲੇ ਦੇ ਨਾਂ ਹੇਠ ਸਕੂਲਾਂ ਦੇ ਵਿੱਚ ਸੱਤ ਤਰੀਕ ਤੋਂ ਵੱਡੇ ਪੱਧਰ ਤੇ ਨੀਂਹ ਪੱਥਰ ਰੱਖਣ ਅਤੇ ਉਦਘਾਟਨੀ ਸਮਾਰੋਹਾਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਇਸ ਸੰਬੰਧੀ ਸਕੂਲਾਂ ਨੂੰ ਪੱਚੀ ਕਰੋੜ ਰੁਪਏ ਦੀ ਗ੍ਰਾਂਟ ਜਾਰੀ ਹੋ ਚੁੱਕੀ ਹੈ। ਸੀਨੀਅਰ ਸੈਕੰਡਰੀ ਸਕੂਲ ਨੂੰ ਵੀਹ ਹਜ਼ਾਰ ਰੁਪਏ ਦੀ, ਸੈਕੰਡਰੀ ਸਕੂਲ ਨੂੰ ਦਸ ਹਜ਼ਾਰ ਰੁਪਏ ਦੀ ਅਤੇ ਐਲੀਮੈਂਟਰੀ ਸਕੂਲ ਨੂੰ ਪੰਜ ਹਜ਼ਾਰ ਰੁਪਏ ਦੀ ਗ੍ਰਾਂਟ ਇਹ ਸਮਾਗਮ ਕਰਾਉਣ ਲਈ ਹਰ ਸਕੂਲ ਨੂੰ ਦਿੱਤੀ ਗਈ ਹੈ। ਅਤੇ ਹਰ ਸਕੂਲ ਦੇ ਵਿੱਚ ਕਈ ਕਈ ਨੀਂਹ ਪੱਥਰ ਰੱਖੇ ਜਾਣੇ ਨੇ। ਉਹਨਾਂ ਨੀਂਹ ਪੱਥਰਾਂ ਲਈ ਪ੍ਰਤੀ ਨੀਂਹ ਪੱਥਰ ਪੰਜ ਹਜ਼ਾਰ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਸੋ ਇਹ ਸਾਰਾ ਕੁਝ ਸਮਾਗਮਾਂ ਤੇ ਨੀਂਹ ਪੱਥਰਾਂ ਤੇ ਖਰਚ ਪੰਜਾਬ ਦੇ ਵਿੱਚ ਪੱਚੀ ਕਰੋੜ ਰੁਪਇਆ ਹੋਣਾ ਹੈ, ਜਿਹਦੀ ਗ੍ਰਾਂਟ ਜਾਰੀ ਹੋ ਚੁੱਕੀ ਹੈ। ਸੋ ਇਹ ਉਦਘਾਟਨ ਨੀਂਹ ਪੱਥਰ ਕਿਹੜੇ ਕੰਮਾਂ ਲਈ ਰੱਖੇ ਜਾਣੇ ਨੇ, ਉਹ ਵੀ ਵਰਣਨ ਹੈ। ਇੱਕ ਤਾਂ ਸਕੂਲਾਂ ਦੇ ਵਿੱਚ ਜੇ ਕੋਈ ਨਵੀਂ ਇਮਾਰਤ ਜਾਂ ਕਮਰਾ ਬਣਿਆ ਉਹਦੇ ਲਈ, ਸਕੂਲ ਦੇ ਵਿੱਚ ਕਿਸੇ ਵੀ ਟਾਇਲਟ ਜਾਂ ਕਮਰੇ ਦੀ ਰਿਪੇਅਰ ਹੋ ਹੋਈ ਹੈ ਉਹਦੇ ਲਈ, ਅਤੇ ਜੋ ਚਾਰ ਦੀਵਾਰੀ ਦੀ ਕੋਈ ਰਿਪੇਅਰ ਹੋਈ ਹੈ ਉਹਦੇ ਲਈ, ਹਰ ਕੰਮ ਲਈ ਵੱਖਰਾ ਨੀਂਹ ਪੱਥਰ ਰੱਖਿਆ ਜਾਏਗਾ। ਇਹ ਕੰਮ ਉਹ ਨੇ ਜਿਹੜੇ ਪਿਛਲੇ ਤਿੰਨ ਸਾਲ ਵਿੱਚ ਸਰਕਾਰ ਦੇ ਕਾਰਜਕਾਲ ਦੇ ਵਿੱਚ ਹੋਏ ਨੇ। ਸੋ ਇਹਨਾਂ ਸਾਰਿਆਂ ਲਈ ਪੱਚੀ ਕਰੋੜ ਰੁਪਇਆ ਸਿਰਫ ਸਮਾਗਮਾਂ ਅਤੇ ਨੀਂਹ ਪੱਥਰਾਂ ਤੇ ਖਰਚ ਕੀਤਾ ਜਾਣਾ ਹੈ। ਇਹ ਤਾਂ ਹੈ ਸਰਕਾਰ ਦੀ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ। ਹੁਣ ਮੈਂ ਤੁਹਾਨੂੰ ਸਰਕਾਰ ਦੇ ਤਿੰਨ ਸਾਲਾਂ ਦੇ ਦੌਰਾਨ ਸਕੂਲਾਂ ਦੇ ਵਿੱਚ ਜੋ ਕੁਛ ਹੋਇਆ ਜਾਂ ਜੋ ਕਮੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਸਭ ਤੋਂ ਪਹਿਲਾਂ ਅਧਿਆਪਕਾਂ ਦੀ ਭਰਤੀ। ਸਰਕਾਰ ਕਹਿ ਰਹੀ ਹੈ ਕਿ ਸਕੂਲਾਂ ਦੇ ਵਿੱਚ ਇੱਕੀ ਹਜ਼ਾਰ ਅਧਿਆਪਕਾਂ ਦੀ ਭਰਤੀ ਕੀਤੀ ਹੈ, ਪਰ ਉਹਦਾ ਅਸਲ ਸੱਚ ਕੀ ਹੈ ਕਿ ਇੱਕੀ ਹਜ਼ਾਰ ਅਧਿਆਪਕਾਂ ਦੇ ਵਿੱਚ ਨੌ ਹਜ਼ਾਰ ਅਧਿਆਪਕ ਉਹ ਨੇ ਜੋ ਪਿਛਲੀ ਸਰਕਾਰ ਦੇ ਦੌਰਾਨ ਭਰਤੀ ਹੋਏ ਸੀ।
ਇਸ ਸਰਕਾਰ ਦੇ ਦੌਰਾਨ ਦਸ ਹਜ਼ਾਰ ਦੇ ਕਰੀਬ ਅਧਿਆਪਕ ਭਰਤੀ ਹੋਏ ਨੇ ਅਤੇ ਦੋ ਹਜ਼ਾਰ ਜੋ ਇਸ ਸਰਕਾਰ ਦੇ ਦੌਰਾਨ ਅਧਿਆਪਕ ਭਰਤੀ ਹੋਏ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਹਜੇ ਬਾਕੀ ਨੇ, ਉਹ ਪੀਟੀਆਈ ਅਧਿਆਪਕ ਨੇ। ਸੋ ਇਹ ਅਧਿਆਪਕਾਂ ਦੀ ਭਰਤੀ ਦਾ, ਸਿੱਖਿਆ ਕ੍ਰਾਂਤੀ ਦਾ ਸੱਚ ਹੈ। ਦੂਜਾ, ਸਰਕਾਰੀ ਸਕੂਲਾਂ ਦੇ ਵਿੱਚ ਕੁੱਲ ਉੱਨੀ ਸੌ ਦੇ ਕਰੀਬ ਪ੍ਰਿੰਸੀਪਲਾਂ ਦੀਆਂ ਪੋਸਟਾਂ ਨੇ, ਜਿਨ੍ਹਾਂ ਦੇ ਵਿੱਚੋਂ ਸਾਢੇ ਅੱਠ ਸੌ ਦੇ ਕਰੀਬ ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਨੇ, ਜੋ ਨਹੀਂ ਭਰੀਆਂ ਗਈਆਂ। ਹੁਣ ਪ੍ਰਿੰਸੀਪਲ ਸਕੂਲ ਦਾ ਮੁੱਖ ਸੰਚਾਲਕ ਹੁੰਦਾ, ਜਾਂ ਆਪਾਂ ਕਹਿ ਦਈਏ ਸਕੂਲ ਦੀ ਗੱਡੀ ਦਾ ਡਰਾਈਵਰ ਹੈ। ਹੁਣ ਜਿਸ ਸਕੂਲ ਦੇ ਵਿੱਚ ਮੁੱਖ ਸੰਚਾਲਕ ਜਾਂ ਡਰਾਈਵਰ ਹੀ ਨਹੀਂ ਹੋਊਗਾ, ਉਹ ਗੱਡੀ ਕਿਵੇਂ ਚੱਲੂਗੀ? ਤੇ ਹਾਸੋਹੀਣੀ ਗੱਲ ਸੁਣੋ ਕੀ ਆ ਕਿ ਜਿਹੜੇ ਪੱਕੇ ਪ੍ਰਿੰਸੀਪਲ ਲਗਭਗ ਗਿਆਰਾਂ ਸੌ ਦੇ ਕਰੀਬ ਹੈਗੇ ਆ, ਇੱਕ ਪ੍ਰਿੰਸੀਪਲ ਨੂੰ ਚਾਰ ਚਾਰ ਪੰਜ ਪੰਜ ਸਕੂਲਾਂ ਦਾ ਚਾਰਜ ਦਿੱਤਾ ਗਿਆ। ਇਹਦਾ ਮਤਲਬ ਕਿ ਇੱਕ ਪ੍ਰਿੰਸੀਪਲ ਪੰਜ ਸਕੂਲ ਚਲਾ ਰਿਹਾ ਹੈ। ਤਾਂ ਤੁਸੀਂ ਦੇਖੋ, ਜੇ ਉਹ ਹਰ ਸਕੂਲ 'ਚ ਇੱਕ ਦਿਨ ਵੀ ਜਾਵੇ ਤਾਂ ਇੱਕ ਇੱਕ ਦਿਨ ਬਣਦਾ ਹੈ। ਸੋ ਇਹ ਹੈ ਸਾਡੇ ਪ੍ਰਿੰਸੀਪਲਾਂ ਦੀ ਭਰਤੀ ਜਾਂ ਪੋਸਟਾਂ ਖਾਲੀ ਸੰਬੰਧੀ ਸਿੱਖਿਆ ਕ੍ਰਾਂਤੀ ਦੀ ਅਸਲੀਅਤ। ਇਸ ਤੋਂ ਬਿਨਾਂ ਹੈਡਮਾਸਟਰਾਂ ਅਤੇ ਦਰਜਾ ਚਾਰ ਮੁਲਾਜ਼ਮਾਂ ਦੀਆਂ ਕਲਰਕਾਂ, ਪੀਅਨ ਤੇ ਨਾਲ ਹੀ ਸਫਾਈ ਸੇਵਕ, ਉਹਨਾਂ ਦੀਆਂ ਵੀ ਪੋਸਟਾਂ ਖਾਲੀ ਪਈਆਂ ਨੇ। ਤੇ ਹੁਣ ਤੁਸੀਂ ਸੋਚੋ ਵੀ ਜਦੋਂ ਸਕੂਲਾਂ ਦੇ ਵਿੱਚ ਇਹ ਪੋਸਟਾਂ ਖਾਲੀ ਨੇ, ਸਕੂਲਾਂ ਦੇ ਵਿੱਚ ਪੜ੍ਹਾਈ ਦਾ ਪ੍ਰਬੰਧ ਕਿਵੇਂ ਚੱਲੂਗਾ? ਤੇ ਅਗਲੀ ਗੱਲ ਕਿ ਹਰ ਸਰਕਾਰ ਜੋ ਕਰਦੀ ਹੈ, ਇਹਨਾਂ ਨੇ ਵੀ ਉਵੇਂ ਕੀਤਾ, ਬਾਕੀ ਸਰਕਾਰਾਂ ਵੀ ਕਰਦੀਆਂ ਰਹੀਆਂ ਨੇ ਕਿ ਸਿੱਖਿਆ ਤੇ ਤਜਰਬੇ ਕੀਤੇ ਜਾ ਰਹੇ ਆ। ਹਰ ਸਰਕਾਰ ਆਉਂਦੀ ਹੈ, ਪਿਛਲੀ ਸਰਕਾਰ ਦੇ ਕੰਮਾਂ ਨੂੰ ਨਕਾਰ ਕੇ ਆਪਣੇ ਕੰਮ ਸ਼ੁਰੂ ਕਰਦੀ ਹੈ ਤੇ ਆਪਣੇ ਤਜਰਬੇ ਕਰਦੀ ਹੈ। ਸੋ ਹੁਣ ਵੀ ਤਜਰਬੇ ਹੋ ਰਹੇ ਨੇ। ਸਿਰਫ ਸਕੂਲਾਂ ਨੂੰ, ਬਹੁਤ ਸਾਰੇ ਸਕੂਲਾਂ ਨੂੰ ਰੰਗ ਰੋਗਨ ਕਰਕੇ ਤੇ ਉਹਨਾਂ ਦੇ ਨਾਂ ਬਦਲ ਕੇ ਸਿਰਫ ਉਹਨਾਂ ਦਾ ਨਾਂ ਸਕੂਲ ਆਫ ਐਮੀਨੈਂਸ ਰੱਖ ਦਿੱਤਾ, ਜਦੋਂ ਕਿ ਬਹੁਤ ਸਾਰੇ ਇਹਨਾਂ ਦੇ ਸਕੂਲ ਜਿਹੜੇ ਪਿਛਲੀਆਂ ਸਰਕਾਰਾਂ ਦੇ ਦੌਰਾਨ ਸਿੱਖਿਆ ਮਹਿਕਮੇ ਨੇ ਉਹਨਾਂ ਨੂੰ ਬਹੁਤ ਵਧੀਆ ਬਣਾ ਦਿੱਤਾ ਸੀ ਤੇ ਹੁਣ ਲਿਪਾ ਪੋਚੀ ਕਰਕੇ ਉਹਨਾਂ ਦੇ ਨਾਂ ਬਦਲ ਕੇ ਸਕੂਲਾਂ ਦੇ ਵਿੱਚ ਕ੍ਰਾਂਤੀ ਲਿਆਂਦੀ ਜਾ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰ ਅਸਲ ਰੂਪ 'ਚ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲਿਆਉਣ ਦੀ ਇੱਛਕ ਹੀ ਨਹੀਂ ਹੈਗੀ, ਕੋਈ ਵੀ ਨਹੀਂ ਰਹੀ। ਇਹ ਸਰਕਾਰ ਨਹੀਂ, ਪਿਛਲੀਆਂ ਸਰਕਾਰਾਂ ਵੀ ਇਹ ਬਹੁਤਾ ਕੁਝ ਸਿੱਖਿਆ ਕ੍ਰਾਂਤੀ ਪ੍ਰਤੀ ਅਸਲ ਰੂਪ 'ਚ ਨਹੀਂ ਕਰਦੀਆਂ ਰਹੀਆਂ, ਕਿਉਂਕਿ ਅੱਜ ਕੱਲ੍ਹ ਅਧਿਆਪਕ ਅਤੇ ਪ੍ਰਿੰਸੀਪਲ ਜੋ ਗੈਰ ਵਿੱਦਿਅਕ ਕੰਮਾਂ ਲਈ ਇੰਨੇ ਚਿੰਤਤ ਨੇ ਕਿ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਗੈਰ ਵਿੱਦਿਅਕ ਕੰਮਾਂ ਲਈ ਕਿਸੇ ਨਾ ਕਿਸੇ ਬਹਾਨੇ ਬਾਹਰ ਕੱਢਿਆ ਜਾ ਰਿਹਾ ਜਾਂ ਉਹਨਾਂ ਤੇ ਵਾਧੂ ਕੰਮ, ਪੜ੍ਹਾਈ ਤੋਂ ਬਿਨਾਂ ਵਾਧੂ ਕੰਮ ਥੋਪੇ ਜਾ ਰਹੇ ਨੇ, ਜਿਹਦੇ ਨਾਲ ਬੱਚਿਆਂ ਦੀ ਪੜ੍ਹਾਈ ਨੂੰ ਓਨਾ ਸਮਾਂ ਨਹੀਂ ਮਿਲਦਾ ਜਿੰਨਾ ਮਿਲਣਾ ਚਾਹੀਦਾ। ਸੋ ਮੇਰਾ ਵਿਚਾਰ ਹੈ ਕਿ ਕ੍ਰਾਂਤੀ ਰੰਗ ਰੋਗਨ ਕਰਨ ਨਾਲ, ਨਾਂ ਬਦਲਣ ਨਾਲ, ਨੀਂਹ ਪੱਥਰ ਰੱਖਣ ਨਾਲ ਅਤੇ ਸਮਾਗਮ ਕਰਾਉਣ ਨਾਲ ਨਹੀਂ ਆਉਂਦੀ। ਨੀਂਹ ਪੱਥਰਾਂ ਤੇ ਸਮਾਗਮਾਂ ਦਾ ਪੈਸਾ ਅਗਰ ਸਕੂਲਾਂ ਦੇ ਸਿੱਖਿਆ ਦੇ ਵਿਕਾਸ ਲਈ ਖਰਚ ਕੀਤਾ ਜਾਵੇ, ਉਹ ਅਸਲ ਕ੍ਰਾਂਤੀ ਹੈ। ਤੇ ਇਹ ਉਦਘਾਟਨ ਅਤੇ ਸਮਾਗਮਾਂ ਦੀ ਕ੍ਰਾਂਤੀ, ਇਹ ਸਿਆਸੀ ਕ੍ਰਾਂਤੀ ਹੈ, ਇਹ ਸਿੱਖਿਆ ਦੀ ਕ੍ਰਾਂਤੀ ਨਹੀਂ ਹੈ। ਸਿੱਖਿਆ ਇੱਕ ਅਜਿਹਾ ਵਿਸ਼ਾ ਹੈ, ਇੱਕ ਅਜਿਹਾ ਖੇਤਰ ਹੈ ਜਿਹਦੇ ਵਿੱਚ ਦਿਖਾਵੇ ਨਾਂ ਦੀ ਕੋਈ ਚੀਜ਼ ਨਹੀਂ ਹੋਣੀ ਚਾਹੀਦੀ, ਜਿਹਦੇ ਵਿੱਚ ਅਧਿਆਪਕ ਨੂੰ ਸਿਰਫ ਤੇ ਸਿਰਫ ਪੜ੍ਹਾਉਣ ਦੇਣਾ ਚਾਹੀਦਾ ਹੈ, ਜਿਹਦੇ ਵਿੱਚ ਸਕੂਲਾਂ ਦੇ ਵਿੱਚ ਕੋਈ ਵੀ ਅਧਿਆਪਕ ਦੀ ਅਸਾਮੀ ਪੋਸਟ ਖਾਲੀ ਨਹੀਂ ਰਹਿਣੀ ਚਾਹੀਦੀ, ਜਿਹਦੇ ਵਿੱਚ ਕੋਈ ਵੀ ਸਕੂਲ ਪ੍ਰਿੰਸੀਪਲ ਤੋਂ ਬਿਨਾਂ ਅਤੇ ਦਰਜਾ ਚਾਰ ਮੁਲਾਜ਼ਮਾਂ ਤੋਂ ਬਿਨਾਂ ਨਹੀਂ ਹੋਣਾ ਚਾਹੀਦਾ। ਜੇਕਰ ਆਹ ਕੁਛ ਹੁੰਦਾ ਹੈ ਤਾਂ ਤਾਂ ਅਸੀਂ ਮੰਨਾਂਗੇ ਕਿ ਸਕੂਲਾਂ ਦੇ ਵਿੱਚ ਕ੍ਰਾਂਤੀ ਆ ਰਹੀ ਹੈ, ਨਹੀਂ ਸਿਰਫ ਦਿਖਾਵਾ ਤੇ ਤਜਰਬੇ ਹੋ ਰਹੇ ਨੇ ਜੋ ਪਿਛਲੇ ਸਮੇਂ 'ਚ ਵੀ ਹੁੰਦੇ ਆਏ ਨੇ ਤੇ ਜੋ ਹੁਣ ਵੀ ਹੋ ਰਹੇ ਨੇ।